ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। Punjab Vidhan Sabha Session ਦਾ ਦੂਜਾ ਦਿਨ, ਜਿਸ ਸੈਸ਼ਨ ਦੇ ਵਿੱਚ ਅਜਿਹੀ ਗੱਲ ਉੱਭਰੀ ਹੈ ਕਿ ਸਰਕਾਰ ਦੇ ਵਿੱਚ ਵਿਚੋਲੇ ਬੈਠੇ ਹੋਏ ਆ, ਲੋਕਾਂ ਤੇ ਸਿਆਸਤਦਾਨਾਂ ਦੇ ਵਿੱਚ ਕੁਝ ਲੋਕ ਵਿਚੋਲਗੀ ਕਰ ਰਹੇ ਆ, ਜਿਸ ਕਰਕੇ ਸਰਕਾਰ ਤੇ ਸਿਆਸਤਦਾਨ ਸਵਾਲਾਂ ਦੇ ਕਟਹਿਰੇ ਵਿੱਚ ਹੈ। ਇੱਥੋਂ ਤੱਕ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਵੀ ਬੇਸ਼ੱਕ ਸਰਕਾਰ ਨੇ ਸਥਿਤੀ ਸਪਸ਼ਟ ਕੀਤੀ ਸੀ ਕਿ ਜ਼ੀਰੋ ਟੋਲਰੈਂਸ ਤਹਿਤ ਇੱਕ ਅਜਿਹਾ ਨੰਬਰ ਜਾਰੀ ਕੀਤਾ ਗਿਆ ਜਿਸ ਨਾਲ ਪੰਜਾਬ ਦੇ ਮੁੱਖ ਮੰਤਰੀ ਤੱਕ ਸਿੱਧੇ ਤੌਰ ਤੇ ਕੋਈ ਵੀ ਸ਼ਿਕਾਇਤ ਕਰ ਸਕਦਾ ਹੈ, ਕਿਸੇ ਵਿਭਾਗ ਨਾਲ ਕੋਈ ਲੈਣ ਦੇਣ ਨਾਲ ਕੋਈ ਵੀ ਰਿਸ਼ਵਤ ਲੈਂਦਾ ਹੈ ਜਾਂ ਭ੍ਰਿਸ਼ਟਾਚਾਰ ਨੂੰ ਉਤਸ਼ਾਹਿਤ ਕਰਦਾ ਹੈ ਤਾਂ ਉਹ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਧਿਆਨ ਵਿੱਚ ਕਰ ਸਕਦਾ ਹੈ, ਫਿਰ ਕਾਰਵਾਈ ਹੋ ਸਕਦੀ ਹੈ। ਸਰਕਾਰ ਦੇ 3 ਸਾਲਾਂ ਦੇ ਇਸ ਵਕਫੇ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਸਨ ਜਿਨ੍ਹਾਂ ਨੇ ਵਿਚੋਲਗੀ ਦੀ ਭੂਮਿਕਾ ਸ਼ੁਰੂ ਕੀਤੀ, ਸਰਕਾਰ ਬਦਨਾਮ ਹੋ ਗਈ। ਤੇ ਅੱਜ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਅਜਿਹੇ ਮੁੱਦੇ ਨੂੰ ਉਭਾਰਿਆ ਜੋ ਕਈ ਦਿਨ ਪਹਿਲਾਂ PSPCL ਦੇ ਇੰਜੀਨੀਅਰ ਐਸੋਸੀਏਸ਼ਨ ਦੇ ਅਧਿਕਾਰੀਆਂ ਨੇ ਉਭਾਰਿਆ ਸੀ ਕਿ ਪਾਰਟੀ ਫੰਡ ਦੇ ਨਾਂ ਤੇ ਕੁਝ ਬੰਦੇ ਪੈਸੇ ਮੰਗ ਰਹੇ ਆ, ਤਾਂ ਉਸ ਨੂੰ ਲੈ ਕੇ ਵੀ ਇੱਕ ਵਿਜੀਲੈਂਸ ਦੀ ਕਾਰਵਾਈ ਦਿਖਾਈ ਦਿੱਤੀ ਸੀ। ਫਿਰ ਇੱਕ ਅਜਿਹਾ ਅਧਿਕਾਰੀ 50,000 ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਫੜ ਲਿਆ ਜਾਂਦਾ ਹੈ ਤੇ ਪ੍ਰਤਾਪ ਸਿੰਘ ਬਾਜਵਾ ਜੋ ਵਿਰੋਧੀ ਧਿਰ ਦੇ ਆਗੂ ਹੈ, ਉਹਨਾਂ ਦੀ ਰਡਾਰ ਤੇ ਆ ਜਾਂਦੀ ਹੈ ਸਰਕਾਰ। ਇਸ ਗੱਲ ਦੇ ਸਵਾਲਾਂ ਦੇ ਜਵਾਬ ਕੁਲਤਾਰ ਸਿੰਘ ਸੰਧਵਾਂ ਜਿਹੜੇ ਹੈ ਉਹ ਸੰਬੰਧਿਤ ਬਿਜਲੀ ਵਿਭਾਗ ਦੇ ਮੰਤਰੀ ਹਰਭਜਨ ਸਿੰਘ ਈਟੀਓ ਤੋਂ ਪੁੱਛਦੇ ਆ ਕਿ ਆਖਰ ਸੱਚਾਈ ਕਿੱਥੇ ਆ। ਜ਼ੀਰੋ ਓਵਰ ਦੇ ਵਿੱਚ ਜਿਵੇਂ ਹੀ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਨੂੰ ਉਭਾਰਿਆ ਕਿ ਸਰਕਾਰ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣ ਦਾ ਦਾਅਵਾ ਕਰਦੀ ਹੈ, ਪਰੰਤੂ ਅੱਜ ਵੀ ਪਾਰਟੀ ਫੰਡ ਦੇ ਨਾਂ ਤੇ ਅਜਿਹੇ ਪੈਸੇ ਇਕੱਠੇ ਕੀਤੇ ਜਾ ਰਹੇ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਦੌਰਾਨ ਜਿਹੜੀ ਮਾਇਆ ਸੀ ਇਕੱਠੀ ਕਰਕੇ ਉੱਥੇ ਖਰਚ ਕੀਤੀ ਜਾ ਸਕੇ। ਇਸ ਦੌਰਾਨ ਹੰਗਾਮਾ ਇਸ ਕਰਕੇ ਹੋ ਜਾਂਦਾ ਹੈ ਕਿ ਸਥਿਤੀ ਪ੍ਰਤਾਪ ਸਿੰਘ ਬਾਜਵਾ ਨੂੰ ਸਪਸ਼ਟ ਕਰਨੀ ਚਾਹੀਦੀ ਹੈ ਤੇ ਇਸ ਗੱਲ ਨੂੰ ਕਾਊਂਟਰ ਕਰਨ ਲਈ ਹਰਪਾਲ ਚੀਮਾ ਵੀ ਪ੍ਰਤਾਪ ਸਿੰਘ ਬਾਜਵਾ ਦੇ ਮਗਰ ਪੈਂਦੇ ਨਜ਼ਰ ਆਉਂਦੇ ਆ ਤੇ ਉਹਨਾਂ ਨੂੰ ਆਖਦੇ ਆ ਕਿ ਉਹਨਾਂ ਨੂੰ ਸੀਟ ਤੇ ਬੈਠ ਕੇ ਹੁਣ ਗੱਲ ਸੁਣ ਵੀ ਲੈਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਐਂਟਰੀ ਮਾਰਦੇ ਆ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੇ ਇਸ ਗੱਲ ਤੇ ਸਥਿਤੀ ਸਪਸ਼ਟ ਕੀਤੀ ਹੈ ਕਿ ਸਰਕਾਰ ਦੀ ਨੀਤੀ ਤੇ ਨੀਤ ਬਿਲਕੁਲ ਸਪਸ਼ਟ ਹੈ। ਜਿਹੜਾ ਵੀ ਭ੍ਰਿਸ਼ਟਾਚਾਰ ਕਰਦਾ ਹੈ, ਜਿਹੜਾ ਵੀ ਰਿਸ਼ਵਤ ਲੈਂਦਾ ਹੈ, ਉਹਨਾਂ ਨੂੰ ਟੰਗਣਾ ਆਉਂਦਾ ਹੈ। ਤੁਸੀਂ ਦੱਸੋ ਟੰਗਣਾ ਕਿਸ ਨੂੰ ਹੈ? ਤਾਂ ਇਸ ਦਰਮਿਆਨ ਉਹਨਾਂ ਨੇ ਸਾਰੀ ਸਥਿਤੀ ਨੂੰ ਸਪਸ਼ਟ ਕੀਤਾ ਕਿ ਆਖਰ 1 ਕਰੋੜ ਰੁਪਏ ਦੀ ਰਿਸ਼ਵਤ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਸੀ ਤੇ ਉਹਨਾਂ ਨੇ ਪੂਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਸਰਕਾਰ ਦੇ ਵਿੱਚ ਬੈਠੇ ਲੋਕ ਵਿਚੋਲਗੀ ਕਰ ਰਹੇ ਆ, ਕਿਸ ਤਰ੍ਹਾਂ ਪੈਸੇ ਬਣਾਉਂਦੇ ਆ। ਤੇ ਉਹਨਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ ਕਿ ਜਿਵੇਂ ਹੀ ਹਰਭਜਨ ਸਿੰਘ ਈਟੀਓ, ਜਿਹੜੇ ਬਿਜਲੀ ਮੰਤਰੀ ਹੈ, ਉਹਨਾਂ ਉੱਤੇ 1 ਕਰੋੜ ਰੁਪਏ ਰਾਈਸ ਮਿਲ ਨੂੰ ਚਲਾਉਣ ਨੂੰ ਲੈ ਕੇ ਦੋਸ਼ ਲੱਗਦੇ ਆ ਕਿ ਉਹਨਾਂ ਨੇ 1 ਕਰੋੜ ਰੁਪਇਆ ਲਿਆ, ਤਾਂ ਅਮਨ ਅਰੋੜਾ ਨੇ ਫੋਨ ਲਾ ਲਿਆ ਵਿਜੀਲੈਂਸ ਦੇ ਡਾਇਰੈਕਟਰ ਨੂੰ ਤੇ ਡਾਇਰੈਕਟਰ ਨੇ ਸਥਿਤੀ ਸਪਸ਼ਟ ਕੀਤੀ ਕਿ ਕਿਤੇ ਨਾ ਕਿਤੇ ਦਾਲ ਵਿੱਚ ਕੁਝ ਕਾਲਾ ਹੈ, ਕੁਝ ਲੋਕ ਜਾਂ ਮੰਤਰੀ ਕਿਸੇ ਥਾਂ ਤੇ ਤਾਂ ਕਿਤੇ ਰਿਸ਼ਵਤ ਹੋ ਰਹੀ ਹੈ, ਕੋਈ ਪੈਸੇ ਮੰਗ ਰਿਹਾ, ਕੋਈ ਪੈਸੇ ਪਹੁੰਚਾ ਰਿਹਾ। ਤਾਂ ਫਿਰ ਇਸ ਸਥਿਤੀ ਨੂੰ ਸਪਸ਼ਟ ਕਰਨ ਲਈ ਅਮਨ ਅਰੋੜਾ ਨੇ ਕਿਹਾ ਕਿ ਉਹਨਾਂ ਨੇ ਹਰਭਜਨ ਸਿੰਘ ਈਟੀਓ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਪੂਰੀ ਗੱਲ ਦੱਸੀ ਕਿ ਆਖਰ ਗੱਲ ਕੀ ਹੈ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਰਾਈਸ ਮਿਲ ਸੀ, ਉਸ ਰਾਈਸ ਮਿਲ ਦੇ ਮਾਲਕ ਨੇ ਹਰਭਜਨ ਸਿੰਘ ਈਟੀਓ ਤੱਕ ਪਹੁੰਚ ਕੀਤੀ ਸੀ ਤੇ ਦੱਸਿਆ ਸੀ ਕਿ ਰਾਈਸ ਮਿਲ ਨੂੰ ਚਾਲੂ ਕਰਵਾਉਣ ਲਈ ਉਹਨਾਂ ਨੇ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ, ਪਰੰਤੂ ਵਿਚੋਲਗੀ ਕਰਨ ਵਾਲੇ ਲੋਕ ਜਿਹੜੇ ਆ ਉਹ ਕੰਮ ਸਿਰੇ ਨਹੀਂ ਚੜ੍ਹ ਰਹੇ। ਤਾਂ ਹਰਭਜਨ ਸਿੰਘ ਈਟੀਓ ਨੇ ਜਦੋਂ ਰਾਈਸ ਮਿਲ ਨਾਲ ਸੰਬੰਧਿਤ ਕੋਈ ਕੰਮ ਕਰਵਾ ਦਿੱਤਾ ਤਾਂ ਮਿਲ ਦੇ ਮਾਲਕ ਨੇ ਖੁਸ਼ ਹੋ ਕੇ ਇੱਕ ਚੌਲਾਂ ਦਾ ਕੱਟਾ ਤੇ ਮਠਿਆਈ ਦੇ ਡੱਬੇ ਪਹੁੰਚਾਏ ਸੀ, ਪਰੰਤੂ ਇਮਾਨਦਾਰੀ ਦਾ ਸਬੂਤ ਦਿੱਤਿਆਂ ਮੰਤਰੀ ਈਟੀਓ ਨੇ ਚੌਲਾਂ ਦਾ ਕੱਟਾ ਤਾਂ ਵਾਪਸ ਮੋੜ ਦਿੱਤਾ। ਇੱਥੋਂ ਤੱਕ ਕਿ ਅਮਨ ਅਰੋੜਾ ਨੇ ਦੱਸਿਆ ਕਿ ਆਖਰ ਪੈਸੇ ਕੌਣ ਮੰਗ ਰਿਹਾ ਸੀ, ਪੈਸੇ ਕੌਣ ਕਿਸ ਨੂੰ ਪਹੁੰਚਾ ਰਿਹਾ ਸੀ ਜਾਂ ਕਿਹੜਾ ਵਿਅਕਤੀ ਹੈ ਜਿਹੜਾ ਸਰਕਾਰ ਨੂੰ ਬਦਨਾਮ ਕਰਵਾ ਰਿਹਾ ਹੈ। ਤੇ ਦੂਜੇ ਪਾਸੇ ਰਾਈਸ ਮਿਲ ਦੇ ਮਾਲਕ ਨੇ ਵੀ ਦੱਸਿਆ ਕਿ ਮੰਤਰੀ ਤੱਕ ਪਹੁੰਚ ਕਰਵਾਉਣ ਲਈ ਆਮ ਆਦਮੀ ਪਾਰਟੀ ਦੇ ਵਿੱਚ ਬੈਠੇ ਕੁਝ ਲੋਕ ਜਾਂ ਆਸ-ਪਾਸ ਸਰਕਾਰ ਦੇ ਵਿੱਚ ਅਕਸਰ ਅਜਿਹੇ ਲੋਕ ਹੁੰਦੇ ਆ ਜਿਹੜੇ ਵਿਚੋਲਗੀ ਜਾਂ ਵਿਚੋਲਾਪੁਣਾ ਕਰਦੇ ਆ। ਉਹਨਾਂ ਨੇ ਮੰਤਰੀ ਤੱਕ ਪਹੁੰਚ ਕਰਵਾ ਕੇ ਇੱਕ 7 ਲੱਖ ਰੁਪਏ ਦੀ ਡਿਮਾਂਡ ਦੀ ਗੱਲ ਕੀਤੀ ਸੀ, 7 ਲੱਖ ਰੁਪਇਆ ਲਿਆ ਸੀ, ਪਰੰਤੂ ਜਦੋਂ ਇਹ ਗੱਲ ਸਪਸ਼ਟ ਹੋ ਗਈ ਤਾਂ ਅਮਨ ਅਰੋੜਾ ਤੇ ਹਰਭਜਨ ਸਿੰਘ ਈਟੀਓ ਨੇ ਐਸਐਸਪੀ ਤੱਕ ਪਹੁੰਚ ਕਰਕੇ ਉਸ ਵਿਅਕਤੀ ਖਿਲਾਫ ਕਾਰਵਾਈ ਦੀ ਮੰਗ ਕੀਤੀ ਸੀ ਤੇ ਇਹ ਗੱਲ ਇਹ ਵੀ ਕਿਹਾ ਸੀ ਕਿ 7 ਲੱਖ ਰੁਪਇਆ ਜਲਦ ਵਾਪਸ ਮੋੜ ਦਿਓ, ਨਹੀਂ ਤਾਂ ਫਿਰ ਕਾਰਵਾਈ ਤਾਂ ਤਿਆਰ ਰਹੇਗੀ। ਜਿਸ ਤੋਂ ਸਪਸ਼ਟ ਹੁੰਦਾ ਕਿ ਸਰਕਾਰ ਦੇ ਵਿੱਚ ਜਾਂ ਸਿਆਸਤਦਾਨਾਂ ਤੇ ਲੋਕਾਂ ਦੇ ਵਿੱਚ ਅਜਿਹੇ ਲੋਕ ਵਿਚੋਲਗੀ ਲਈ ਬੈਠੇ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਪੈਸੇ ਵੀ ਲੈ ਰਹੇ ਆ, ਕੰਮ ਵੀ ਕਰਵਾ ਰਹੇ ਆ, ਸਰਕਾਰ ਨੂੰ ਬਦਨਾਮ ਵੀ ਕਰਾ ਰਹੇ ਆ। ਪਰੰਤੂ ਇੱਥੋਂ ਤੱਕ ਅਮਨ ਅਰੋੜਾ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕੁਲਤਾਰ ਸਿੰਘ ਸੰਧਵਾਂ ਕਿਸੇ ਵੀ ਤਰ੍ਹਾਂ ਦੀ ਜਾਂਚ ਕਰਵਾ ਸਕਦੇ ਆ, ਸਰਕਾਰ ਜਾਂਚ ਕਰਵਾ ਸਕਦੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਹਾਊਸ ਦੀ ਕੋਈ ਕਮੇਟੀ ਬਣਾ ਦੇਣੀ ਚਾਹੀਦੀ ਹੈ, ਨਹੀਂ ਤਾਂ ਇਹ ਜਾਂਚ ਜੁਡੀਸ਼ੀਅਲ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਥੋਂ ਤੱਕ ਕਿਹਾ ਕਿ ਜਿਹੜੇ PSPCL ਦੇ ਅਧਿਕਾਰੀ ਇਹ ਦੋਸ਼ ਲਗਾ ਰਹੇ ਆ ਰਿਸ਼ਵਤ ਲੈਣ ਦੇ ਜਾਂ ਪਾਰਟੀ ਦੇ ਨਾਂ ਤੇ ਫੰਡ ਇਕੱਠੇ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਕਿ ਸਰਕਾਰ ਉਹਨਾਂ ਅਧਿਕਾਰੀਆਂ ਦੇ ਖਿਲਾਫ ਕੋਈ ਕਾਰਵਾਈ ਕਰੇਗੀ? ਅਜਿਹੇ ਵਿੱਚ ਕਾਫੀ ਹੰਗਾਮਾ ਹੁੰਦਾ ਤੇ ਕੁਲਤਾਰ ਸਿੰਘ ਸੰਧਵਾਂ ਨੂੰ ਐਂਟਰੀ ਕਰਨੀ ਪੈਂਦੀ ਹੈ। ਦੋਨਾਂ ਧਿਰਾਂ ਨੂੰ ਬਿਠਾਇਆ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਬਹੁਤ ਸਾਰੀਆਂ ਕਮੇਟੀਆਂ ਇਸ ਪੱਖ ਤੋਂ ਬਣੀਆਂ ਨੇ ਕਿ ਕੋਈ ਵੀ ਆਪਣੀ ਪਟੀਸ਼ਨ ਕਮੇਟੀ ਦੇ ਕੋਲੇ ਰੱਖ ਸਕਦਾ ਹੈ, ਉਸ ਦੀ ਜਾਂਚ ਕਰਵਾਈ ਜਾ ਸਕਦੀ ਹੈ। ਫਿਰ ਇਹ ਮਾਮਲਾ ਠੰਡਾ ਪੈਂਦਾ ਨਜ਼ਰ ਆਇਆ ਸੀ। ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਅਜਿਹਾ ਮੁੱਦਾ ਵੀ ਉੱਠਦਾ ਵਿਖਾਈ ਦਿੱਤਾ ਹੈ, ਜਿਹਦੇ ਵਿੱਚ ਸਰਕਾਰ ਕੇਂਦਰ ਵੱਲੋਂ ਮੰਡੀਕਰਨ ਦੇ ਤਹਿਤ ਇੱਕ ਅਜਿਹਾ ਖਰੜਾ ਲੈ ਕੇ ਆ ਰਿਹਾ ਤੇ ਸਰਕਾਰ ਵੱਲੋਂ ਇੱਕ ਮਤਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਸ ਖਰੜੇ ਦੇ ਵਿਰੋਧ ਵਿੱਚ ਪਾਇਆ ਗਿਆ ਸੀ ਤੇ ਇਹ ਗੱਲ ਕਹੀ ਗਈ ਹੈ ਕਿ ਪਹਿਲਾਂ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲਾਗੂ ਕੀਤੇ ਜਾਣ ਨੂੰ ਲੈ ਕੇ ਸਰਕਾਰ ਉਹਨਾਂ ਹੱਥਾਂ ਦੇ ਵਿੱਚ ਵਾਗਡੋਰ ਦੇਣਾ ਚਾਹੁੰਦੀ ਹੈ ਜੋ ਖੇਤੀ ਨੂੰ, ਕਿਸਾਨੀ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਲਈ ਉਤਸ਼ਾਹਤ ਹੋ ਰਹੀ ਹੈ। ਇਸੇ ਕਰਕੇ ਖੇਤੀ ਦੇ ਕਾਲੇ ਕਾਨੂੰਨਾਂ ਵਿਰੁੱਧ ਸੰਘਰਸ਼ ਹੋਇਆ ਸੀ। ਹੁਣ ਉਹਨਾਂ ਕਾਨੂੰਨਾਂ ਦੇ ਉਲਟ ਇੱਕ ਅਜਿਹਾ ਖਰੜਾ ਇੱਕ ਨਵੀਂ ਸ਼ਕਲ ਦੇ ਵਿੱਚ ਲਿਆਂਦਾ ਜਾ ਰਿਹਾ। ਇਸੇ ਕਰਕੇ ਸਰਕਾਰ ਨੇ ਮਤੇ ਦਾ ਵਿਰੋਧ ਕੀਤਾ ਹੈ, ਮਤਾ ਪਾਇਆ ਹੈ। ਵਿਰੋਧੀ ਧਿਰਾਂ ਨੇ ਵੀ ਇਸ ਗੱਲ ਦਾ ਸਮਰਥਨ ਕੀਤਾ ਹੈ ਤੇ ਇਸੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਬਾਅਦ ਦੁਪਹਿਰ ਸੈਸ਼ਨ ਦੇ ਵਿੱਚ ਹਿੱਸਾ ਲੈਂਦੇ ਆ। ਉਹਨਾਂ ਦੀ ਸਿਹਤ ਨਾਲ ਕੁਝ ਅਜਿਹੀਆਂ ਗੱਲਾਂ ਬਾਹਰ ਆਈਆਂ ਕਿ ਜਿਸ ਕਰਕੇ ਉਹਨਾਂ ਨੇ ਐਨਕਾਂ ਲਗਾਈਆਂ ਸਨ, ਪਰੰਤੂ ਪ੍ਰਤਾਪ ਸਿੰਘ ਬਾਜਵਾ ਨੇ ਤੰਜ ਕੱਸਿਆ ਕਿ ਪੰਜਾਬ ਦਾ ਮੁੱਖ ਮੰਤਰੀ ਅਜਿਹਾ ਮੁੱਖ ਮੰਤਰੀ ਹੈ ਜਿਹੜਾ ਪਹਿਲਾਂ ਕੰਨਾਂ ਤੋਂ ਬੋਲਾ ਸੀ, ਹੁਣ ਅੱਖਾਂ ਤੋਂ ਵੀ ਅੰਨ੍ਹਾ ਹੋ ਗਿਆ, ਜਿਸ ਨੂੰ ਦਿਖਣਾ ਬੰਦ ਹੋ ਗਿਆ। ਤਾਂ ਸਿਆਸਤਦਾਨ ਜਿਹੜੇ ਇੱਕ ਦੂਜੇ ਪ੍ਰਤੀ ਕਟਾਕਸ਼ ਕਰਦੇ ਨਜ਼ਰ ਆਏ ਆ। ਇਸੇ ਸੈਸ਼ਨ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ, ਲੋਕਤੰਤਰ ਦਾ ਘਾਣ ਤੇ ਇਸ ਉੱਤੇ ਪ੍ਰਗਟ ਸਿੰਘ ਨੇ ਸਥਿਤੀ ਸਪਸ਼ਟ ਕੀਤੀ ਕਿ ਮੈਂ ਸੰਬੰਧਿਤ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਦੇ OSD ਨੂੰ ਫੋਨ ਲਗਾਇਆ ਸੀ ਕਿ ਕਿਸ ਤਰ੍ਹਾਂ ਜਿਹੜੀ ਦਾੜ੍ਹੀ ਅਸੀਂ ਪੁਲਿਸ ਦੇ ਹੱਥਾਂ ਵਿੱਚ ਫੜਾ ਰਹੇ ਹਾਂ। ਇੱਕ ਅਜਿਹਾ ਪੁਲਿਸ ਤੰਤਰ, ਇੱਕ ਅਜਿਹਾ ਪੁਲਿਸ ਰਾਜ ਮਾੜੀ ਗੱਲ ਹੈ ਜਿਸ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਤੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਸੀ, ਉਸ ਦੌਰਾਨ ਜਿਸ ਤਰ੍ਹਾਂ ਪੁਲਿਸ ਤੰਤਰ ਚੱਲਿਆ ਹੈ, ਡੰਡਾ ਤੰਤਰ ਚੱਲਿਆ ਹੈ ਤੇ ਉਸ ਦੇ ਨਾਲ ਲੋਕਤੰਤਰ ਦਾ ਘਾਣ ਹੋਇਆ ਹੈ, ਇਸ ਮੁੱਦੇ ਨੂੰ ਉਭਾਰਿਆ ਸੀ ਪ੍ਰਗਟ ਸਿੰਘ ਨੇ। ਉਹਨਾਂ ਨੇ ਕਿਹਾ ਕਿ ਅਜਿਹੇ ਕਦਮ ਲੋਕਤੰਤਰ ਲਈ ਘਾਤਕ ਹੈ ਤੇ ਅਜਿਹਾ ਪੁਲਿਸ ਰਾਜ ਜਿਹੜਾ ਹੈ ਨਹੀਂ ਆਉਣਾ ਚਾਹੀਦਾ। ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ, ਇਸ ਦੇ ਨਾਲ ਇੱਕ ਰੰਜਿਸ਼, ਇੱਕ ਕਹਿ ਸਕਦੇ ਹਾਂ ਕਿ ਇੱਕ ਦੂਜੇ ਪ੍ਰਤੀ ਜਿਹੜੀ ਕਿਹੜਾ ਕੱਢਣ ਦਾ ਇੱਕ ਰਵਾਇਤ ਜਾਂ ਪਰੰਪਰਾ ਹੈ, ਉਹ ਵੀ ਕਿਤੇ ਨਾ ਕਿਤੇ ਬਣੀ ਰਹਿੰਦੀ ਹੈ। ਤੇ ਇਸ ਦੇ ਨਾਲ ਜਿਹੜਾ ਇੱਕ ਅਹਿਮ ਫੈਸਲਾ ਜਿਸ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਦਿੱਲੀ ਦੀ ਰਾਊਜ਼ ਐਵੀਨਿਊ ਕੋਰਟ ਇੱਕ ਵੱਡਾ ਫੈਸਲਾ ਦੇ ਸਕਦੀ ਹੈ ਸੱਜਣ ਕੁਮਾਰ ਦੇ ਖਿਲਾਫ, ਤੇ ਪੀੜਤ ਧਿਰ ਮੰਗ ਕਰ ਰਹੀ ਸੀ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰੰਤੂ ਸਰਸਵਤੀ ਵਿਹਾਰ ਨਾਲ ਜੁੜੀ ਇਸ ਘਟਨਾ ਦੀ ਜਾਂਚ ਸੀਬੀਆਈ ਕਰ ਰਹੀ ਸੀ। ਸੀਬੀਆਈ ਨੇ ਪੂਰੀ ਜਾਂਚ ਕਰਕੇ ਇਸ ਫਾਈਲ ਨੂੰ ਬੰਦ ਕਰ ਦਿੱਤਾ ਸੀ, ਪਰੰਤੂ ਜਿਵੇਂ ਹੀ ਨਰਿੰਦਰ ਮੋਦੀ ਦੀ ਸਰਕਾਰ ਆਉਂਦੀ ਹੈ, 2018 ਦੇ ਵਿੱਚ ਇਸ ਕੇਸ ਨੂੰ ਮੁੜ ਖੋਲ੍ਹਿਆ ਜਾਂਦਾ ਹੈ। ਇਹ ਕੇਸ ਅਜਿਹਾ ਕੇਸ ਸੀ ਕਿ ਦੋ ਸਿੱਖ ਵਿਅਕਤੀਆਂ ਦਾ ਕਤਲ, ਉਹਨਾਂ ਨੂੰ ਜਿਉਂਦਾ ਸਾੜ ਦਿੱਤਾ ਗਿਆ, ਘਰ ਨੂੰ ਅੱਗ ਲਗਾ ਦਿੱਤੀ ਗਈ, ਹਿੰਸਾ ਫੈਲਾਈ ਗਈ ਤੇ ਉਸ ਦੀ ਭੀੜ ਦੀ ਅਗਵਾਈ ਸੱਜਣ ਕੁਮਾਰ ਕਰ ਰਿਹਾ ਸੀ। ਤੇ ਅੱਜ ਜਦੋਂ ਕਵੇਰੀ ਬਵੇਜਾ, ਜਿਹੜੇ ਇਸ ਕੇਸ ਦੇ ਨਾਲ ਸੰਬੰਧਿਤ ਜੱਜ ਸਨ, ਉਹਨਾਂ ਨੇ ਫੈਸਲਾ ਸੁਣਾਇਆ ਕਿ ਦੋ ਮਾਮਲਿਆਂ ਦੇ ਵਿੱਚ, ਇੱਕ ਤਾਂ ਹੱਤਿਆ, ਦੂਜਾ ਘਰ ਨੂੰ ਅੱਗ ਲਗਾਉਣ ਦੀ ਘਟਨਾ ਨੂੰ ਲੈ ਕੇ ਉਮਰ ਕੈਦ ਦੀ ਸਜ਼ਾ ਸੱਜਣ ਕੁਮਾਰ ਨੂੰ ਸੁਣਾਈ ਗਈ ਹੈ, ਪਰੰਤੂ ਸੱਜਣ ਕੁਮਾਰ ਨੂੰ ਮਿਸਾਲੀ ਸਜ਼ਾ ਦੇਣ ਦੀ ਗੱਲ ਉੱਭਰਦੀ ਸੀ। ਬਹੁਤ ਸਾਰੀਆਂ ਧਿਰਾਂ ਤੇ ਪੀੜਤ ਧਿਰ ਇਹ ਗੱਲ ਚੁੱਕ ਰਹੀ ਸੀ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਪਰੰਤੂ ਜਿਵੇਂ ਹੀ ਉਮਰ ਕੈਦ ਉੱਤੇ ਫੈਸਲਾ ਆਇਆ, ਪਰੰਤੂ ਬੇਸ਼ੱਕ ਇਸ ਉੱਤੇ ਸਵਾਗਤ ਕੀਤਾ ਜਾ ਰਿਹਾ, ਪਰੰਤੂ ਅਦਾਲਤਾਂ ਦੇ ਵਿੱਚ ਜਿਸ ਤਰ੍ਹਾਂ ਜੱਜਾਂ ਨੂੰ ਵਕੀਲ ਗੁੰਮਰਾਹ ਕਰਦੇ ਆ, ਅਜਿਹੀਆਂ ਦਲੀਲਾਂ ਪੇਸ਼ ਕਰਦੇ ਆ, ਜਿਸ ਤਰ੍ਹਾਂ ਸੱਜਣ ਕੁਮਾਰ ਦੇ ਮਾਮਲੇ ਦੇ ਵਿੱਚ ਵੀ ਦਲੀਲ ਦਿੱਤੀ ਗਈ ਹੈ ਕਿ ਸੱਜਣ ਕੁਮਾਰ 80 ਸਾਲ ਦੀ ਉਮਰ ਵਾਲਾ ਵਿਅਕਤੀ ਹੈ ਤੇ ਜੋ ਸਰੀਰਕ ਤੌਰ ਤੇ ਅਸਮਰੱਥ ਨਹੀਂ ਰਿਹਾ ਚੱਲਣ ਫਿਰਨ ਤੋਂ, ਤੇ ਬਹੁਤ ਸਾਰੀਆਂ ਬਿਮਾਰੀਆਂ ਨੇ ਸਿਹਤ ਨੂੰ ਜਕੜਿਆ ਹੋਇਆ, ਸਿਹਤ ਨਾਸਾਜ਼ ਹੈ। ਅਜਿਹੀਆਂ ਦਲੀਲਾਂ ਨੂੰ ਵੇਖਦਿਆਂ ਜੱਜ ਕਵੇਰੀ ਬਵੇਜਾ ਨੇ ਫੈਸਲਾ ਦਿੱਤਾ ਹੈ ਕਿ ਇਹਨਾਂ ਹਾਲਾਤਾਂ ਦੇ ਚੱਲਦਿਆਂ ਫਾਂਸੀ ਦੀ ਸਜ਼ਾ ਸੁਣਾਈ ਨਹੀਂ ਜਾ ਸਕਦੀ। ਵਕੀਲ ਐਚ ਐਸ ਫੁਲਕਾ ਨੇ ਬਾਹਰ ਆ ਕੇ ਸਥਿਤੀ ਨੂੰ ਸਪਸ਼ਟ ਕੀਤਾ ਹੈ ਕਿ ਪੀੜਤ ਧਿਰ ਆਪਣੇ ਇਸ ਮਾਮਲੇ ਨੂੰ, ਇਸ ਕੇਸ ਨੂੰ ਕਿਹੜੀ ਕੋਰਟ ਵਿੱਚ, ਹਾਈ ਕੋਰਟ ਵਿੱਚ ਚੁਣੌਤੀ ਦਿੰਦੀ ਹੈ, ਸੁਪਰੀਮ ਕੋਰਟ ਵਿੱਚ ਚੁਣੌਤੀ ਦਿੰਦੀ ਹੈ, ਕਿਉਂਕਿ ਜਦੋਂ ਸੱਜਣ ਕੁਮਾਰ ਨੂੰ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਹੋਰ ਵੀ ਕੇਸ ਚੱਲ ਰਿਹਾ, ਚਾਹੇ ਸਿੱਖ ਕਤਲੇਆਮ ਦੇ ਨਾਲ ਬਹੁਤ ਸਾਰੇ ਕੇਸਾਂ ਦੇ ਵਿੱਚ ਸੱਜਣ ਕੁਮਾਰ ਲੋੜੀਂਦਾ ਹੈ। ਇਸੇ ਤਰ੍ਹਾਂ ਹੋਰ ਕਾਂਗਰਸ ਦੇ ਕੁਝ ਦਿੱਗਜ ਵਿਅਕਤੀ ਹੈ, ਜਿਨ੍ਹਾਂ ਵਿੱਚ ਜਗਦੀਸ਼ ਟਾਈਟਲਰ, ਕਮਲਨਾਥ ਵਰਗੇ ਵਿਅਕਤੀਆਂ ਦੇ ਨਾਮ ਵੀ ਆਉਂਦੇ ਆ, ਤੇ ਸਾਰੇ ਪੱਖਾਂ ਤੋਂ ਇਹ ਗੱਲ ਉੱਠਦੀ ਜਾ ਰਹੀ ਹੈ ਕਿ ਜਿਹੜੇ ਵਿਅਕਤੀਆਂ ਨੇ ਸਿੱਖ ਕਤਲੇਆਮ ਦੌਰਾਨ ਇੱਕ ਵੱਡੀ ਭੂਮਿਕਾ ਨਿਭਾਈ ਹੈ, ਘਰਾਂ ਦੀ ਸ਼ਨਾਖਤ ਕੀਤੀ ਹੈ, ਨਾਨਾਵਤੀ ਦੀ ਰਿਪੋਰਟ ਦੇ ਵਿੱਚ ਸਪਸ਼ਟ ਨਜ਼ਰ ਆਇਆ ਕਿ ਕਿਸ ਤਰ੍ਹਾਂ ਸਿੱਖਾਂ ਦੇ ਘਰਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਹੈ। ਤੇ ਅੱਜ ਜਦੋਂ ਉਮਰ ਕੈਦ ਦਾ ਫੈਸਲਾ ਸੱਜਣ ਕੁਮਾਰ ਦੇ ਬਾਬਤ ਆਇਆ ਹੈ, ਤਾਂ ਕੁਝ ਨਿਰਾਸ਼ਾ ਇਸ ਕਰਕੇ ਰਹਿ ਗਈ ਹੈ ਕਿ ਅਦਾਲਤ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਸੁਣਾ ਨਹੀਂ ਸਕੀ।